ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ balachour ਤੋਂ ਦਿਖਾ ਰਹੇ ਹਾਂ। ਇੱਕ ਅਜਿਹੀ ਸੜਕ ਵੀ ਹੈ balachour ਵਿੱਚ ਜਿੱਥੇ ਲੋਕੀ ਰਾਹ ਬਦਲ ਲੈਂਦੇ ਆ। ਲੋਕੀ ਕਹਿੰਦੇ ਕਿ ਜੇ ਗੱਡੀ ਜਾਂਦੀ ਹੈ ਤਾਂ ਗੱਡੀ ਬੰਦ ਹੋ ਜਾਂਦੀ ਹੈ, ਜੇ ਮੋਟਰਸਾਈਕਲ ਜਾਂਦਾ ਹੈ ਤਾਂ ਉਹ ਵੀ ਬੰਦ ਹੋ ਜਾਂਦਾ ਹੈ। ਲੋਕੀ ਇਸ ਸੜਕ ਤੇ ਪਹਿਲਾਂ ਤਾਂ ਆਉਂਦੇ ਆ, ਫਿਰ ਖੜ੍ਹੇ ਪਾਣੀ ਨੂੰ ਦੇਖ ਕੇ ਰਾਹ ਬਦਲ ਲੈਂਦੇ ਆ। ਦੱਸ ਦਈਏ, ਜ਼ਿਲ੍ਹਾ Nawanshahr ਦੀ ਤਹਿਸੀਲ balachour ਵਿਖੇ ਅੱਜ ਸ਼ਾਮ ਨੂੰ ਬਰਸਾਤ ਪੈਣ ਤੋਂ ਬਾਅਦ ਗਹੂੰਣ ਰੋਡ ਤੋਂ Dana Mandi ਨੂੰ ਜਾਣ ਵਾਲੀ ਸੜਕ ਤਲਾਬ ਦਾ ਰੂਪ ਲੈ ਲੈਂਦੀ ਹੈ। ਬੱਚੇ ਖੜ੍ਹੇ ਪਾਣੀ ਵਿੱਚ ਨਹਾਉਣ ਲੱਗਦੇ ਆ, ਪਰ ਕੁਝ ਲੋਕ ਚਿੰਤਿਤ ਜਿਹੜੇ ਲੋਕ ਨੇ ਉਹ ਇਹ ਵੀ ਗੱਲ ਆਖਦੇ ਆ ਕਿ ਬਰਸਾਤੀ ਪਾਣੀ ਜਦ ਖੜ੍ਹ ਜਾਂਦਾ ਹੈ ਤਾਂ ਵੱਡੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਸੜਕ ਤੋਂ ਗੁਜ਼ਰ ਰਹੇ ਰਾਹਗੀਰਾਂ ਨੇ ਦੱਸਿਆ ਕਿ ਹਰ ਸਾਲ ਅਜਿਹੇ ਹਾਲਾਤ ਬਣ ਜਾਂਦੇ ਹਨ ਅਤੇ ਥੋੜ੍ਹਾ ਜਿਹਾ ਮੀਂਹ ਪੈਣ ਤੋਂ ਬਾਅਦ ਹੀ ਇੱਥੇ ਪਾਣੀ ਖੜ੍ਹ ਜਾਂਦਾ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਬੰਦ ਸੀਵਰੇਜ ਨੂੰ ਖੋਲ੍ਹਣ ਲਈ ਪ੍ਰਬੰਧ ਕਰਨੇ ਚਾਹੀਦੇ ਹਨ। ਇਸ ਮੌਕੇ ਇੱਕ Alto ਕਾਰ ਚਾਲਕ ਦੀ ਕਾਰ ਸੜਕ ਤੇ ਜ਼ਿਆਦਾ ਪਾਣੀ ਹੋਣ ਕਰਕੇ ਰੁਕ ਜਾਂਦੀ ਹੈ, ਖੜ੍ਹ ਜਾਂਦੀ ਹੈ। ਉਸ ਤੋਂ ਬਾਅਦ ਕਾਰ ਦੇ ਅੰਦਰ ਵੀ ਪਾਣੀ ਵੜ ਜਾਂਦਾ ਹੈ ਤੇ ਉਸ ਦੀ ਕਾਰ ਬੰਦ ਹੋ ਜਾਂਦੀ। ਉਸਨੇ ਕਿਹਾ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇਸ ਵੱਲ ਧਿਆਨ ਨਹੀਂ ਦਿੰਦਾ ਅਤੇ ਜਿਹੜੇ ਲੋਕ ਨੇ ਉਹ ਹਰ ਰੋਜ਼ ਪਰੇਸ਼ਾਨ ਹੁੰਦੇ ਨੇ। ਲੋਕ ਸੜਕ ਤੇ ਪਾਣੀ ਖੜ੍ਹਾ ਦੇਖ ਕੇ ਪਿੱਛੇ ਨੂੰ ਮੁੜ ਰਹੇ ਸਨ ਅਤੇ ਕਈਆਂ ਦੇ ਮੋਟਰਸਾਈਕਲ ਵੀ ਇੱਥੇ ਪਾਣੀ ਵਿੱਚੋਂ ਲੰਘਣ ਕਰਕੇ ਬੰਦ ਹੋ ਗਏ। ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਕਿ ਜਿਹੜਾ ਸ਼ਹਿਰ ਵਿੱਚ ਸੀਵਰੇਜ ਪਾਇਆ ਹੋਇਆ ਹੈ ਉਸ ਦੀ ਸਫਾਈ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸੜਕ ਤੇ ਇਸ ਤਰੀਕੇ ਪਾਣੀ ਨਾ ਖੜ੍ਹੇ ਅਤੇ ਆਉਣ ਜਾਣ ਵਾਲੇ ਟ੍ਰੈਫਿਕ ਵਿੱਚ ਵਿਘਨ ਨਾ ਪਵੇ ਤੇ ਰਾਹਗੀਰਾਂ ਨੂੰ ਤੰਗ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦਿਖਾਉਂਦੇ ਹਾਂ ਜੀ ਮੌਕੇ ਦੀ ਪੂਰੀ ਰਿਪੋਰਟ।
ਜੀ ਆਪਣਾ ਨਾਮ ਜੀ?
ਸੁਰੇਸ਼ ਕੁਮਾਰ।
ਸੁਰੇਸ਼ ਜੀ, ਕੀ ਹਾਲਾਤ ਬਣੇ ਆ ਮੰਡੀਆਂ ਦੇ ਵਿੱਚ? ਤੁਸੀਂ ਦੇਖ ਸਕਦੇ ਹੋ ਪਾਣੀ ਇੱਦਾਂ ਖੜਾ ਆ। ਹਜੇ ਮੀਂਹ ਨੂੰ 1 ਘੰਟਾ ਹੋਇਆ ਹਜੇ ਪਏ ਨੂੰ।
ਆਹ ਦੇਖ ਲਓ ਸਰ। ਸਰ, ਇਹਦੇ ਨਾਲ ਜਿਹੜੇ ਸੀਵਰੇਜ ਦੀ ਪਾਈ ਹੋਈ ਪੋਲ ਖੁੱਲਦੀ ਹੈ ਜੀ। balachour Dana Mandi ਦਾ ਹਾਲ ਦੇਖੋ ਤੁਸੀਂ, ਪਾਣੀ ਮਤਲਬ ਲੱਕ ਤੱਕ ਹੋਇਆ ਵਾ ਜੀ, ਇੱਥੋਂ ਤੱਕ ਉਚਾਈ ਡੂੰਘਾ ਹੀ ਪਾਣੀ। ਆਹ ਦੇਖੋ, ਗੱਡੀ ਮਤਲਬ ਅੱਧੀ ਨਾਲੋਂ ਵੀ ਜ਼ਿਆਦਾ ਡੁੱਬ ਗਈ ਜੀ, ਜਿਹੜੀ ਆ ਰਹੀ ਗੱਡੀ ਹੈ ਜੀ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਹਾਂਜੀ ਹਾਂਜੀ।
ਪਾਣੀ ਇੰਨਾ ਜ਼ਿਆਦਾ ਦੇਖੋ, ਗੱਡੀ ਵੀ।
ਇਹ ਪ੍ਰਸ਼ਾਸਨ ਦੇ ਸਾਰੇ ਕੰਮਾਂ ਨੂੰ ਬਿਆਨ ਕਰ ਰਹੇ ਆ ਜੀ। ਆਹ ਦੇਖੋ ਸਰ,
ਪਾਣੀ ਦੇਖੋ ਜੀ।
ਦੇਖੋ ਸਰ, ਪੈਂਟ ਵੀ ਭਿੱਜ ਗਈ, ਇੱਥੇ ਉੱਪਰ ਖੜ੍ਹੇ ਆ ਵੀ, ਜਦ ਕਿ 2 ਫੁੱਟ ਉੱਪਰ ਖੜੇ ਅਸੀਂ, ਇੱਥੇ ਵੀ ਪਾਣੀ ਗੱਡੀ ਨਾਲ ਆ ਰਿਹਾ।
ਹੂੰ ਹੂੰ
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਦੇਖੋ ਇੱਧਰ ਬਾਕੀ ਇਹਨਾਂ ਦੀਆਂ ਮਸ਼ੀਨਾਂ ਸਾਰੇ ਇਹ ਤੈਰ ਰਹੇ ਜੀ, ਨਹਾ ਕਾਹਦੇ ਰਹੇ, ਤੈਰਦੇ ਪਏ ਆ ਜੀ, ਤੈਰ ਰਹੇ ਆ ਜੀ ਬੱਚੇ।
ਉਹ ਬੱਚੇ ਨਹਾ ਰਹੇ ਆ ਜੀ ਪਾਣੀ 'ਚ? ਅੱਛਾ, ਤੈਰ ਰਹੇ ਆ।
ਪਾਣੀ ਜ਼ਿਆਦਾ ਆਉਣ ਕਰਕੇ ਇਹਨਾਂ ਨੂੰ ਲੰਘ ਨਹੀਂ ਹੋ ਰਿਹਾ ਇਹਨਾਂ ਤੋਂ, ਹਨਾ?
ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤ ਹੈ। ਸਾਰੇ ਲੋਕ ਪਰੇਸ਼ਾਨ ਹੋਏ ਪਏ, ਇੱਧਰ ਉੱਧਰ ਕਿਸੇ ਪਾਸੇ ਨਹੀਂ ਜਾ ਹੁੰਦਾ ਜੀ। ਸਾਰੇ ਘੁੰਮਦੇ ਜੀ ਇੱਧਰ ਉੱਧਰ। ਮੈਂ ਤਾਂ ਆਪ ਖੁਦ ਜਾਣਾ ਸੀ ਗਹੂੰਣ ਰੋਡ ਤੇ, ਲੰਘਿਆ ਨਹੀਂ ਜਾ ਜੀ।
ਜਦ ਕਿ ਇਹ ਸ਼ਹਿਰ ਦੀ ਮੇਨ ਮੰਡੀ ਦਾ ਰਾਹ ਆ।
ਹਾਂ, ਮੇਨ ਦਾਣਾ ਮੰਡੀ ਹੈ ਜੀ, ਇਹ ਮੇਨ ਦਾਣਾ ਮੰਡੀ ਦਾ ਹਾਲ ਹੈ। ਨਾਲ ਹੀ ਇੱਥੇ ਇਹ BSNL ਦੀ ਐਕਸਚੇਂਜ ਹੈ ਜੀ। BSNL ਦੀ ਐਕਸਚੇਂਜ ਦੇ ਮੋਹਰੇ ਦੇਖੋ ਕਿੰਨਾ ਪਾਣੀ, ਬੰਦਾ ਅੰਦਰ ਐਂਟਰ ਨਹੀਂ ਕਰ ਸਕਦਾ। ਅਗਰ ਐਂਟਰ ਕਰਨਾ ਕਿਸੇ ਨੇ, ਨਾ ਬਾਹਰ ਹੋ ਸਕਦਾ ਨਾ ਅੰਦਰ ਜਾ ਸਕਦਾ। ਟਰੈਕਟਰ ਵੀ ਦੇਖੋ ਜੀ, ਮੋਹਰਲੇ ਟਾਇਰ ਬਿਲਕੁਲ ਦਿਖਾਈ ਨਹੀਂ ਦੇ ਰਹੇ, ਬਿਲਕੁਲ ਡੁੱਬੇ ਹੋਏ ਹੈ ਜੀ।
ਕੀ ਹੁਣ ਮੰਗ ਕਰਦੇ ਆ ਤੁਸੀਂ?
ਬਸ ਇਹੀ ਸਰ, ਪ੍ਰਸ਼ਾਸਨ ਤੋਂ ਇਹਦਾ ਨਿਕਾਸ ਕੀਤਾ ਜਾਵੇ ਜੀ, ਪ੍ਰੋਪਰ ਨਿਕਾਸ ਕੀਤਾ ਜਾਵੇ ਇਹਦਾ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਦੇਖੋ, ਉਹ FCI ਦਾ ਗਡਾਊਨ ਹੈ, ਉਹਦੇ ਮੋਹਰੇ ਪਾਣੀ ਬਿਲਕੁਲ ਬਹੁਤ ਜ਼ਿਆਦਾ ਜੀ।
ਜੀ ਆਪਣਾ ਨਾਮ ਜੀ?
ਮੇਰਾ ਨਾਮ ਭਾਜੀ ਲੱਕੀ ਹੈ।
ਲੱਕੀ ਬਾਜੀ, ਕਿਆ ਗੱਲਬਾਤ ਹੋ ਗਈ? ਤੁਹਾਡੀ ਗੱਡੀ 'ਚ ਪਾਣੀ ਵੜ ਗਿਆ ਇੰਨਾ ਜ਼ਿਆਦਾ, ਕਿੱਦਾਂ ਹੋਇਆ ਇਹ?
ਭਾਜੀ ਆ ਪਾਣੀ ਦੇਖ ਲਓ ਤੁਸੀਂ ਕਿੰਨਾ ਖੜਾ। ਮੈਂ ਤਾਂ ਦੂਜੀ ਸਾਈਡ ਤੋਂ ਚੱਲਿਆ ਸੀਗਾ, ਉਹ ਗਹੂੰਣ ਰੋਡ ਤੋਂ, ਉੱਥੇ ਵੀ ਸ਼ਾਇਦ ਕੰਮ ਕਰਨ ਚੱਲਣ ਕਰਕੇ ਉਹ ਬੰਦ ਹੈ ਕੀਤਾ ਹੋਇਆ। ਮੈਂ ਇੱਧਰੋਂ ਦੀ ਆ ਗਿਆ, ਲੰਘਿਆ, ਇੱਕ ਕਾਰ ਪਹਿਲੇ ਲੰਘੀ ਵੀ, ਮੈਂ ਤਾਂ ਚਲੋ ਉਹਦੇ ਕਰਕੇ ਇੱਧਰ ਨੂੰ ਗੱਡੀ ਕਰਤੀ। ਪਾਣੀ ਦੇਖ ਲਓ ਤੁਸੀਂ ਕਿੰਨਾ ਹੈ। ਉਹ ਬੱਚੇ ਵਿੱਚ ਖੇਲ ਰਹੇ, ਉਹਨਾਂ ਨੂੰ ਬਿਮਾਰੀ ਬਹੁਤ ਲੱਗ ਸਕਦੀ ਹੈ। ਇਹ ਅੱਜ ਦਾ ਹੀ ਨਹੀਂ ਹੈਗਾ, ਇਹ ਤਾਂ ਪਹਿਲੇ ਵੀ ਇੱਦਾਂ ਹੀ ਹੋਇਆ। 7 ਜੁਲਾਈ 2023 ਨੂੰ ਮੀਂਹ ਪਿਆ ਸੀਗਾ, ਪੂਰੇ ਪੰਜਾਬ 'ਚ ਹੀ ਸੀਗਾ ਤਕਰੀਬਨ। ਉਹ ਜਿੱਥੇ ਜਿੱਥੇ ਸੜਕਾਂ ਟੁੱਟੀਆਂ ਹੈਗੀਆਂ, ਉਹ ਉੱਥੇ ਹੀ ਪਈਆਂ। ਸਰਕਾਰ ਪਤਾ ਨਹੀਂ ਕਿਉਂ ਕੁਛ ਵੀ ਨਹੀਂ ਕਰ ਰਹੀ ਹੈਗੀ। ਜੋ ਵੀ ਹੈ, ਇਹ ਕੰਮ ਹੋਣੇ ਚਾਹੀਦੇ ਹੈਗੇ। ਇਹ ਲੋਕਾਂ ਨੂੰ ਇਹ ਪਾਣੀ ਨੇ ਖੜੇ ਨੇ ਕਿੰਨੀ ਬਿਮਾਰੀ ਫੈਲਾਣੀ ਹੈਗੀ। ਸਾਰੇ ਲੋਕਾਂ ਦਾ ਚੱਲਣ ਦਾ ਕੰਮ ਰੁਕਿਆ ਪਿਆ। ਕੋਈ ਕਿਤੇ ਨੂੰ ਮੰਡੀ ਨੂੰ ਆ ਰਿਹਾ, ਕੋਈ ਬਾਹਰ ਜਾ ਰਿਹਾ, ਕੋਈ ਬਾਈਕ ਵਾਲੇ ਦਾ ਤਾਂ ਜਮਾਂ ਹੀ ਔਖਾ। ਚਲੋ ਗੱਡੀ ਵਾਲਾ ਬੰਦਾ ਲੰਘ ਜੂਗਾ, ਬਾਈਕ ਵਾਲਾ ਤਾਂ ਕਿਸੇ ਸਾਈਡ ਤੋਂ ਲੰਘ ਹੀ ਨਹੀਂ ਸਕਦਾ ਹੈਗਾ। ਕੋਈ ਇਸ ਚੀਜ਼ ਦਾ ਹੱਲ ਨਹੀਂ ਹੈਗਾ। 7 ਜੁਲਾਈ 2023 ਨੂੰ ਬਾਰਿਸ਼ ਹੋਈ ਸੀਗੀ, ਆਪਣੇ ਪੰਜਾਬ 'ਚ ਹੋਈ ਸੀ। ਸਾਰੇ ਜਿੱਥੇ ਜਿੱਥੇ ਖੱਡ ਟੁੱਟੀ ਹੈਗੀ, ਉਹ ਉੱਥੇ ਪਿੰਡਾਂ ਵਾਲਿਆਂ ਨੇ ਆਪੇ ਹੀ ਆਪ ਖੁਦ ਮਿੱਟੀ ਪਾ ਕੇ ਆਪਣੇ ਸੜਕਾਂ ਵਗੈਰਾ ਸੈੱਟ ਕੀਤੀਆਂ, ਕਿ ਸਰਕਾਰ ਨੇ ਕਿਸੇ ਨੇ ਨਹੀਂ ਕੋਈ ਵੀ ਸੈੱਟ ਕੀਤੀ।
ਰਿਕਵਰੀ
ਤੇ ਹੁਣ ਇਹ ਹਾਲਾਤ ਇਦਾਂ ਦੇ ਬਣੇ, ਅੱਜ ਘੰਟਾ ਇੱਕ ਮੀਂਹ ਹੋਇਆ ਪਏ ਨੂੰ ਸਿਰਫ ਤੇ
ਭਾਜੀ ਘੰਟਾ ਵੀ ਕਿੱਥੇ, 15-20 ਮਿੰਟ ਮੀਂਹ ਪਿਆ ਹੈਗਾ।
ਅੱਧਾ ਘੰਟਾ ਵੀ ਨਹੀਂ ਪਿਆ।
ਇਹਦਾ ਜੇ ਕੋਈ ਮੀਂਹ ਸਾਰਾ ਦਿਨ ਪੈ ਜਾਂਦਾ, ਫਿਰ ਪਤਾ ਨਹੀਂ ਆਪ ਆੜ੍ਹਤੀ ਵਗੈਰਾ ਰਹਿੰਦੇ, ਪਤਾ ਨਹੀਂ ਨਹੀਂ।
ਤੇ ਹੁਣ ਤੁਹਾਡੀ ਗੱਡੀ ਦਾ ਨੁਕਸਾਨ ਹੋਇਆ, ਪਾਣੀ ਬਿਲਕੁਲ ਭਰ ਗਿਆ ਗੱਡੀ ਦੇ ਵਿੱਚ। ਹੁਣ ਕੀ ਲੱਗਦਾ ਹੈ, ਤੁਹਾਡੀ ਗੱਡੀ ਹੁਣ ਸਟਾਰਟ ਹੋਣ ਵਾਲੀ ਹੈ, ਹੋ ਸਕਦੀ ਆ?
ਨਾ ਹੁਣ ਭਾਜੀ ਕਿੱਥੇ ਹੋਣੀ, ਇਹ ਤਾਂ ਹੁਣ ਮਕੈਨਿਕ ਦੇ ਲੈ ਕੇ ਜਾਵਾਂਗੇ ਤਾਂ ਹੋਊਗੀ, ਬੁਲਾਉਣਾ ਪੈਣਾ ਮਕੈਨਿਕ।
ਮਕੈਨਿਕ ਬੁਲਾਉਣਾ ਪਊ, ਬੁਲਾਉਣਾ ਪੈਣਾ।
ਤੁਹਾਡੀ ਗੱਡੀ ਵਿੱਚ ਬੈਠੇ ਤੁਹਾਡੇ ਇਹ ਹਾਲਾਤ ਬਣ ਗਏ, ਜਿਹੜੇ ਮੋਟਰਸਾਈਕਲ ਤੇ ਜਾਂਦੇ ਉਹਨਾਂ ਦੇ ਕੀ ਹਾਲ?
ਭਾਈ ਹਾਂ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਭਾਜੀ, ਜ਼ਿਆਦਾ ਬੁਰਾ ਹਾਲ ਹੈ। ਮੈਂ ਤਾਂ ਇੱਕ ਕਿਸਮ ਦਾ ਡਰ ਗਿਆ ਸੀ, ਮੈਂ ਕਿਹਾ ਚਲੋ ਗੱਡੀ ਵੀ ਇੱਦਾਂ ਬਣੀ ਹੋ ਗਈ।